ਪੰਜਾਬ ਦੇ ਵਿੱਚ ਖੇਤ ਮਜ਼ਦੂਰ ਜਥੇਬੰਦੀਆਂ ਦੇ ਸਾਂਝੇ ਫਰੰਟ ਵੱਲੋਂ ਕੱਲ੍ਹ ਇੱਕ ਵਿਸ਼ੇਸ਼ ਮੀਟਿੰਗ ਆ ਜਿਹੜੀ ਉਹ ਜਲੰਧਰ ਦਿਹਾਤੀ ਮਜ਼ਦੂਰ ਸਭਾ ਦਫ਼ਤਰ ਦੇ ਵਿੱਚ ਸਾਰੀਆਂ ਜਥੇਬੰਦੀਆਂ ਦੇ ਆਗੂਆਂ ਵੱਲੋਂ ਇਕੱਤਰ ਹੋ ਕੇ ਆ ਜਿਹੜੀ ਉਹ ਕੀਤੀ ਗਈ। ਤੇ ਇਸ ਥੜੇ ਨੇ ਆ ਜਿਹੜਾ ਜੋ ਮਜ਼ਦੂਰਾਂ ਦਾ ਇਕੱਠਾ ਥੜਾ ਬਣਿਆ ਹੋਇਆ, ਜਿਸ ਦੇ ਵਿੱਚ ਵੱਖਰੀਆਂ ਵੱਖਰੀਆਂ ਜਥੇਬੰਦੀਆਂ ਜੋ ਮਜ਼ਦੂਰ ਵੀ ਆ ਤੇ ਨਾਲ ਹੀ ਪੰਜਾਬ ਤੇ ਖੇਤ ਮਜ਼ਦੂਰ ਯੂਨੀਅਨ, ਇਸ ਤੋਂ ਇਲਾਵਾ ਪੇਂਡੂ ਮਜ਼ਦੂਰ ਯੂਨੀਅਨ, ਦਿਹਾਤੀ ਮਜ਼ਦੂਰ ਸਭਾ, ਹੋਰ ਕਈ ਜਥੇਬੰਦੀਆਂ ਨੇ ਇਕੱਤਰ ਹੋ ਕੇ ਇਹ ਸਾਂਝਾ ਫਰੰਟ ਬਣਾਇਆ ਤਾਂ ਕਿ ਇਕੱਠੇ ਹੋ ਕੇ ਇਕੱਠੀਆਂ ਮੰਗਾਂ ਦੇ ਉੱਤੇ ਜਿਹੜਾ ਉਹ ਸੰਘਰਸ਼ ਵਿੱਢਿਆ ਜਾ ਸਕੇ। ਤੇ ਇਹਨਾਂ ਵੱਲੋਂ ਕੱਲ੍ਹ ਇਹ ਐਲਾਨ ਕੀਤਾ ਕਿ ਆਉਣ ਵਾਲੀ ਵੀਹ ਜੁਲਾਈ ਨੂੰ ਉਹਨਾਂ ਵੱਲੋਂ ਸੰਗਰੂਰ ਤੇ ਬਾਈ ਜੁਲਾਈ ਨੂੰ ਆ ਜਿਹੜਾ ਇਹਨਾਂ ਵੱਲੋਂ ਜਲੰਧਰ ਦੇ ਵਿੱਚ ਵਿਸ਼ਾਲ ਕਾਨਫਰੰਸਾਂ ਜਿਹੜੀਆਂ ਉਹ ਕੀਤੀਆਂ ਜਾਣਗੀਆਂ। ਮਤਲਬ ਇਹ ਹੈਗਾ ਕਿ ਮਜ਼ਦੂਰਾਂ ਦੇ ਵੱਡੇ ਇਕੱਠ ਆ ਜਿਹੜੇ ਉਹ ਕੀਤੇ ਜਾਣਗੇ। ਤੇ ਇਸ ਸਾਂਝੇ ਮਜ਼ਦੂਰ ਮੋਰਚੇ ਦੀ ਹੈ ਜਿਹੜੀ ਉਹ ਅਗਵਾਈ ਕੱਲ੍ਹ ਹਰਮੇਸ਼ ਮਾਲੜੀ ਵੱਲੋਂ, ਜੋ ਕਿ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਵਿੱਤ ਸਕੱਤਰ ਆ, ਉਹਨਾਂ ਵੱਲੋਂ ਕੀਤੀ ਗਈ। ਤੇ ਉਹਨਾਂ ਵੱਲੋਂ ਇਹ ਗੱਲ ਆਖੀ ਗਈ ਕਿ ਲੰਬੇ ਸਮੇਂ ਤੋਂ ਜੋ ਪੰਜਾਬ ਦੇ ਮਜ਼ਦੂਰ ਦਲਿਤ ਤਬਕਾ ਹੈਗਾ, ਉਹਨਾਂ ਦੀਆਂ ਮੰਗਾਂ ਜਿਹੜੀਆਂ ਉਹਨਾਂ ਦੇ ਵੱਲ ਸਰਕਾਰ ਆ ਜਿਹੜੀ ਉਹ ਧਿਆਨ ਨਹੀਂ ਦੇ ਰਹੀ ਗੀ। ਵੈਸੇ ਤਾਂ ਤੁਹਾਨੂੰ ਦੱਸ ਦਈਏ ਕਿ ਕਿਸੇ ਵੀ ਤਬਕੇ ਦੀ ਕੋਈ ਵੀ ਸਰਕਾਰ ਹੋਵੇ, ਮਜ਼ਦੂਰਾਂ ਦੇ ਮੰਗਾਂ ਮਸਲੇ ਜਿਹੜੇ ਉਹ ਜਿਉਂ ਦੇ ਤਿਉਂ ਪਏ ਰਹਿੰਦੇ ਆ। ਪਰ ਫਿਰ ਵੀ ਕੁਝ ਕੁ ਮਜ਼ਦੂਰਾਂ ਦੀਆਂ ਬੁਨਿਆਦੀ ਮੰਗਾਂ ਜੋ ਕੱਲ੍ਹ ਇਸ ਕਨਵੈਨਸ਼ਨ ਦੇ ਵਿੱਚ ਉਠਾਈਆਂ ਗਈਆਂ ਤੇ ਜੋ ਜਿਨ੍ਹਾਂ ਸੰਬੰਧੀ ਜਿਹੜਾ ਉਹਨਾਂ ਨੇ ਪ੍ਰੈਸ ਨੋਟ ਵੀ ਰਿਲੀਜ਼ ਕੀਤਾ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਵਿਸ਼ੇਸ਼ ਤੌਰ ਦੇ ਉੱਤੇ ਮਜ਼ਦੂਰਾਂ ਸਿਰ ਜੋ ਕਰਜ਼ਾ ਹੈਗਾ, ਜੋ ਫਾਈਨਾਂਸ ਕੰਪਨੀਆਂ ਦੁਆਰਾ ਦਿੱਤਾ ਗਿਆ ਕਰਜ਼ਾ ਹੈਗਾ, ਇਹਨਾਂ ਦੀ ਡਿਮਾਂਡ ਇਹ ਹੈਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਸੰਬੰਧੀ ਕਨਵੈਨਸ਼ਨ ਕਰਾਂਗੇ, ਸੰਘਰਸ਼ ਕਰਾਂਗੇ ਕਿ ਉਹ ਕਰਜ਼ਾ ਜਿਹੜਾ ਮੁੱਢੋਂ ਛੁੱਢੋਂ ਆ ਜਿਹੜਾ ਉਹ ਰੱਦ ਕੀਤਾ ਜਾਵੇ। ਇਸ ਤੋਂ ਇਲਾਵਾ ਇਹ ਵੀ ਹੈਗਾ ਕਿ ਬਹੁਤ ਸਾਰੇ ਮਜ਼ਦੂਰ ਇਹੋ ਜਿਹੇ ਵੀ ਆ ਜੋ ਬਿਲਕੁਲ ਵੀ ਉਹਨਾਂ ਕੋਲੇ ਰਹਿਣ ਦੇ ਲਈ ਕੋਈ ਵੀ ਜਗ੍ਹਾ ਨਹੀਂ ਗੀ, ਇੱਕ ਇੱਕ ਮਰਲੇ ਦੇ ਵਿੱਚ ਹੀ ਰਹਿ ਰਹੇ, ਉਹਨਾਂ ਨੂੰ ਪੰਜ ਪੰਜ ਮਰਲਿਆਂ ਦੇ ਪਲਾਟ ਦੀ ਗੱਲ ਵੀ ਆ। ਇਸ ਤੋਂ ਬਿਨਾਂ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਸੱਤਾ ਦੇ ਵਿੱਚ ਆਉਣਾ ਸੀ ਤਾਂ ਉਹਨਾਂ ਵੱਲੋਂ ਇੱਕ ਚੋਣ ਗਰੰਟੀ ਕੀਤੀ ਗਈ ਸੀ। ਅਸੀਂ ਚੋਣ ਵਾਅਦੇ ਦੀ ਗੱਲ ਨਹੀਂ ਕਰ ਰਹੇਗੇ, ਅਸੀਂ ਚੋਣ ਗਰੰਟੀ ਦੀ ਗੱਲ ਕਰ ਰਹੇ ਹਾਂ। ਤੇ ਚੋਣ ਗਰੰਟੀ ਦੇ ਵਿੱਚ ਉਹਨਾਂ ਨੇ ਇਹ ਗੱਲ ਆਖੀ ਸੀਗੀ ਕਿ ਗਿਆਰਾਂ ਸੌ ਰੁਪਈਆ ਔਰਤਾਂ ਨੂੰ ਆ ਜਿਹੜਾ ਉਹ ਭੱਤਾ ਦਿੱਤਾ ਜਾਊਗਾ। ਇਸ ਤੋਂ ਇਲਾਵਾ ਹੋਰ ਇਹ ਵੀ ਮੰਗ ਉਠਾਈ ਹੈਗੀ ਆ ਕਿ ਜੋ ਅੰਗਹੀਣ ਆ ਤੇ ਪਲੱਸ ਵਿਧਵਾਵਾਂ ਤੇ ਪਲੱਸ ਬਜ਼ੁਰਗ, ਉਹਨਾਂ ਦੀ ਪੈਨਸ਼ਨ ਆ ਜਿਹੜੀ ਜੋ ਇਸ ਟਾਈਮ ਪੰਦਰਾਂ ਸੌ ਆ, ਉਸ ਨੂੰ ਵਧਾ ਕੇ, ਵੈਸੇ ਤਾਂ ਇਸ ਸਰਕਾਰ ਵੱਲੋਂ ਆਖਿਆ ਗਿਆ ਸੀ ਕਿ ਅਸੀਂ ਪੱਚੀ ਸੌ ਕਰਾਂਗੇ, ਪਰ ਮਜ਼ਦੂਰ ਜਥੇਬੰਦੀਆਂ ਵੱਲੋਂ ਇਹ ਡਿਮਾਂਡ ਕੀਤੀ ਜਾ ਰਹੀ ਹੈ ਕਿ ਉਹਨਾਂ ਦੀ ਪੈਨਸ਼ਨ ਵੀ ਹੈ ਜਿਹੜੀ ਉਹ ਪੰਜ ਹਜ਼ਾਰ ਰੁਪਈਆ ਜਿਹੜੀ ਉਹ ਹੋਣੀ ਚਾਹੀਦੀ ਹੈਗੀ ਆ। ਇਸ ਤੋਂ ਇਲਾਵਾ ਹੋਰ ਵੀ ਕਈ ਮਜ਼ਦੂਰਾਂ ਦੇ ਨਾਲ ਸੰਬੰਧਿਤ ਮੰਗਾਂ ਤੇ ਨਾਲ ਹੀ ਤੁਹਾਨੂੰ ਇੱਕ ਗੱਲ ਇਹ ਵੀ ਦੱਸ ਦਈਏ ਕਿ ਪਿਛਲੇ ਦਿਨੀਂ ਆਪਾਂ ਇੱਕ ਖਬਰ ਆ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕੀਤੀ ਸੀ, ਜਿਸ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਉਹਨਾਂ ਦਾ ਵੀ ਵਰਸ਼ਨ ਆ ਜਿਹੜਾ, ਉਹਨਾਂ ਦੀ ਸਪੀਚ ਆ ਜਿਹੜੀ ਉਸ ਉਹ ਵੀ ਆ ਜਿਹੜੀ ਤੁਹਾਨੂੰ ਸੁਣਾਈ ਸੀਗੀ। ਤੇ ਪਿੰਡ ਬਿਠੋਈ ਕਲਾ ਦਾ ਜੋ ਮਾਮਲਾ ਸੀਗਾ, ਪਿੰਡ ਬਿਠੋਈ ਕਲਾ ਦਾ ਮਾਮਲਾ ਜਿਸ ਦੇ ਜਿਸ ਦਾ ਰੌਲਾ ਪੈ ਗਿਆ ਸੀਗਾ, ਕਿਉਂਕਿ ਛੇ ਸੌ ਏਕੜ ਪੈਲੀ ਸੀਗੀ ਉੱਥੇ ਤੇ ਪਰ ਉਹ ਕਿਸੇ ਦੇ ਵੀ ਨਾਂ ਨਹੀਂ ਸੀਗੀ, ਤੇ ਪਰ ਉਸ ਨੂੰ ਆ ਜਿਹੜਾ ਵੱਡੇ ਪੱਧਰ ਦੇ ਉੱਤੇ ਜੋ ਉਸ ਪਿੰਡ ਦਾ ਜ਼ਿਮੀਂਦਾਰ ਭਾਈਚਾਰਾ, ਜੋ ਉਹ ਭਾਈਚਾਰਾ ਜਿਹੜਾ ਉਸ ਨੂੰ ਵਾਹ ਰਿਹਾ ਸੀਗਾ, ਪਰ ਸਰਕਾਰ ਕਹਿੰਦੀ ਸੀ ਇਸ ਦੇ ਉੱਤੇ ਨਜਾਇਜ਼ ਕਬਜ਼ਾ, ਇਸ ਕਰਕੇ ਸਰਕਾਰ ਨੇ ਉਹ ਨਜਾਇਜ਼ ਕਬਜ਼ਾ ਛਡਵਾਇਆ। ਭਾਵੇਂ ਲੰਬੇ ਸਮੇਂ ਤੋਂ ਉਹ ਜ਼ਮੀਨ ਵਾਹ ਰਹੇ ਸੀਗੇ, ਪਰ ਪਤਾ ਨਹੀਂ ਕੀ ਕਾਰਨ ਕਿ ਹੁਣ ਉਸ ਦਾ ਰੌਲਾ ਪਿਆ। ਤੇ ਇਸ ਤੋਂ ਬਾਅਦ ਆ ਜਿਹੜਾ ਸਰਕਾਰ ਨੇ ਆ ਜਿਹੜਾ ਉਸ ਦੇ ਉੱਤੇ ਸਟੇ ਸਟੇ ਹੋ ਗਈ ਸੀਗੀ, ਤਾਂ ਪੰਜ ਸੌ ਕਿੱਲਾ ਜਿਹੜਾ ਉਹ ਉਸ ਦਾ ਹਲੇ ਰੌਲਾ ਹੈਗਾ ਤੇ ਉਸ ਦੇ ਵਿੱਚੋਂ ਸੌ ਏਕੜ ਜ਼ਮੀਨ ਤੇ ਸੌ ਏਕੜ ਦੇ ਵਿੱਚੋਂ ਤੀਜਾ ਹਿੱਸਾ ਜਿਹੜਾ ਉਹ ਦਲਿਤਾਂ ਨੇ, ਇਹ ਗੱਲ ਸੁਣਨ ਦੇ ਵਿੱਚ ਆਈ ਸੀਗੀ ਕਿ ਦਲਿਤ ਤਬਕੇ ਨੇ ਉਹ ਤੀਜਾ ਹਿੱਸਾ ਜਿਹੜਾ ਉਹ ਠੇਕੇ ਤੇ ਲਿਆ ਸੀਗਾ, ਪਰ ਉਹ ਤੀਜਾ ਹਿੱਸਾ ਵੀ ਜਿਹੜਾ ਉਹ ਵਾਹੁਣ ਨਹੀਂ ਦਿੱਤਾ ਜਾ ਰਿਹਾ। ਮਤਲਬ ਇਹ ਹੈਗਾ ਕਿ ਪ੍ਰਸ਼ਾਸਨ ਵੱਲੋਂ ਭਾਵੇਂ ਕੁਝ ਜਥੇਬੰਦੀਆਂ, ਇਹਨਾਂ ਜਥੇਬੰਦੀਆਂ ਵੱਲੋਂ ਵੀ ਇਹ ਗੱਲ ਆਖੀ ਜਾ ਰਹੀ ਹੈਗੀ, ਪਰ ਜੋ ਸਾਡੀ ਉਸ ਦਿਨ ਪਿੰਡ ਦੇ ਸਾਬਕਾ ਸਰਪੰਚ ਦੇ ਨਾਲ ਗੱਲਬਾਤ ਹੋਈ ਸੀ ਉਹਨਾਂ ਦੀ ਗੱਲ ਤੋਂ ਇਹ ਸਪਸ਼ਟ ਸੀਗਾ ਤੇ ਇਹਨਾਂ ਜਥੇਬੰਦੀਆਂ ਵੱਲੋਂ ਇਹ ਗੱਲ ਆਖੀ ਜਾ ਰਹੀ ਹੈਗੀ ਕਿ ਪ੍ਰਸ਼ਾਸਨ ਤੇ ਸਰਕਾਰ ਆ ਜਿਹੜੀ ਉਹ ਦਲਿਤ ਤੇ ਜਨਰਲ ਭਾਈਚਾਰੇ ਦੇ ਵਿੱਚ ਪਾੜਾ ਪਾ ਰਹੀ ਤੇ ਇਸ ਦਾ ਜਿਹੜਾ ਸਾਰਥਿਕ ਹੱਲ ਆ ਜਿਹੜਾ ਉਹ ਕੱਢ ਨਹੀਂ ਰਹੀ। ਪਰ ਤੁਹਾਨੂੰ ਦੱਸ ਦਈਏ ਕਿ ਜੇਕਰ ਜਥੇਬੰਦੀ ਉਗਰਾਹਾਂ ਜਥੇਬੰਦੀ ਵੀ ਹੋਵੇ ਜਾਂ ਫਿਰ ਮਜ਼ਦੂਰਾਂ ਦੇ ਵਿੱਚੋਂ ਵੀ ਇਹ ਜਥੇਬੰਦੀਆਂ ਹੋਣ, ਤਾਂ ਉਹਨਾਂ ਨੂੰ ਵੀ ਇਸ ਗੱਲ ਦੀ ਛਾਣਬੀਨ ਕਰਨੀ ਚਾਹੀਦੀ ਹੈ ਵੀ ਜੇਕਰ ਫੇਰ ਵੀ ਜੇ ਜ਼ਮੀਨ ਮਿਲਦੀ ਵੀ ਹੈਗੀ ਆ, ਪੰਚਾਇਤੀ ਜ਼ਮੀਨ ਆ ਉਹ, ਤਾਂ ਤੀਜੇ ਹਿੱਸੇ ਦੀ ਗੱਲ ਆ ਜਿਹੜੀ ਇਹਨਾਂ ਜਥੇਬੰਦੀਆਂ ਨੂੰ ਵੀ ਕਰਨੀ ਚਾਹੀਦੀ, ਕਿਉਂਕਿ ਇਹ ਦਲਿਤ ਦਲਿਤਾਂ ਦੇ ਤੀਜੇ ਹਿੱਸੇ ਦੀ ਜੋ ਉਹਨਾਂ ਦਾ ਬਣਦਾ ਹੱਕ ਹੈਗਾ ਉਸ ਦੀ ਵੀ ਗੱਲ ਹੈਗੀ ਹੈ। ਪਰ ਇਹਨਾਂ ਵੱਲੋਂ ਪ੍ਰੈਸ ਨੋਟ ਦੇ ਵਿੱਚ ਇਹੀ ਸੰਕੇਤ ਦਿੱਤੇ ਗਏ ਆ ਕਿ ਭਾਈ ਇਸ ਮਾਮਲੇ ਦੇ ਉੱਤੇ ਜਿਹੜੀ ਵਿਚਾਰ ਕੀਤੀ ਜਾਵੇ। ਅਸੀਂ ਵੀ ਚਾਹੁੰਦੇ ਹੈਗੇ ਕਿ ਇਸ ਮਾਮਲੇ ਦੇ ਉੱਤੇ ਵਿਚਾਰ ਕੀਤੀ ਜਾਵੇ, ਜੋ ਅਗਾਂਹਵਧੂ ਜਥੇਬੰਦੀਆਂ ਇਸ ਮਾਮਲੇ ਨੂੰ ਜਿਹੜੀ ਉਹ ਨਿਰਪੱਖਤਾ ਦੇ ਨਾਲ ਲੈਣ। ਤੇ ਅੱਜ ਦੇ ਲਈ ਇੰਨਾ ਹੀ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਮੀਟਿੰਗ ਦੇ ਦੌਰਾਨ ਆ ਜਿਹੜਾ ਕਿਹੜੇ ਕਿਹੜੇ ਵਿਅਕਤੀ ਆ, ਜਿਹੜੀਆਂ ਕਿਹੜੀਆਂ ਕਿਹੜੀਆਂ ਜਥੇਬੰਦੀਆਂ ਸ਼ਾਮਲ ਰਹੀਆਂ, ਤਾਂ ਇਸ ਮੀਟਿੰਗ ਦੇ ਵਿੱਚ ਜਿਹੜਾ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਦੇ ਸੂਬਾ ਪ੍ਰਧਾਨ ਤਰਸੇਮ ਪੀਟਰ ਰਹੇ ਆ, ਕੁੱਲ ਹਿੰਦ ਖੇਤ ਮਜ਼ਦੂਰ ਯੂਨੀਅਨ ਦੇ ਸੂਬਾ ਜਨਰਲ ਸਕੱਤਰ ਗੁਰਮੀਤ ਸਿੰਘ, ਦਿਹਾਤੀ ਮਜ਼ਦੂਰ ਸਭਾ ਦੇ ਸੂਬਾ ਪ੍ਰਧਾਨ ਦਰਸ਼ਨ ਸਿੰਘ ਨਾਹਰ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਆਗੂ ਗੁਰਬਿੰਦਰ ਸਿੰਘ ਬੌੜਾ, ਸੀਨੀਅਰ ਆਗੂ ਗੁਰਨਾਮ ਸਿੰਘ ਦੌਦ, ਬਲਦੇਵ ਸਿੰਘ ਨੂਰਪੁਰੀ ਅਤੇ ਹਰਬੰਸ ਸਿੰਘ ਧੂਤ ਵੀ ਹਾਜ਼ਰ ਸਨ। ਇਸ ਤੋਂ ਇਲਾਵਾ ਇਹਨਾਂ ਨੇ ਪਿਛਲੇ ਦਿਨੀਂ ਜੋ ਮਜ਼ਦੂਰਾਂ ਦੀਆਂ ਗ੍ਰਿਫਤਾਰੀਆਂ ਹੋਈਆਂ ਉਸ ਸੰਬੰਧੀ ਵੀ ਆ ਜਿਹੜਾ ਨਿੰਦਾ ਪ੍ਰਸਤਾਵ ਆ ਜਿਹੜਾ ਉਹ ਰੱਖਿਆ ਹੈਗਾ। ਸੋ ਅੱਜ ਦੇ ਲਈ ਇੰਨਾ ਹੀ। ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਸ ਮੈਂ ਕੱਟ ਲੂੰਗਾ।